ਮੁੰਡੇ ਵਾਹਵਾ ਟਾਈਮ ਦੇ ਭੇਜੇ ਆ ਉਹਨਾਂ ਨੂੰ ਫੜਨ ਵਾਸਤੇ ਤੇ ਹਜੇ ਤੱਕ ਆਏ ਨਹੀਂ। ਬਦਮਾਸ਼ ਤਾਂ ਉਹ ਤਕੜੇ ਐ ਤੇ ਕਿਤੇ ਕੋਈ ਚੱਕਰ ਨਾ ਪੈ ਗਿਆ ਹੋਵੇ। ਲੈ, ਉਹ ਆ ਹੀ ਗਏ।
ਆ ਲਓ ਜਨਾਬ, ਆ ਦੋਨੇ ਬਦਮਾਸ਼ ਫੜ ਲਿਆਂਦੇ, ਬੜਾ ਇਹਨਾਂ ਨੇ ਤੰਗ ਕੀਤਾ ਸੀ।
ਜਨਾਬ, ਸਾਨੂੰ ਪਤਾ ਹੈ ਇਹਨਾਂ ਨੇ ਕਿਵੇਂ ਸਾਨੂੰ ਭਜਾਇਆ, ਸਾਹੋ ਸਾਈ ਕਰਤਾ ਸਾਨੂੰ।
ਉਹ ਜਨਾਬ, ਤੁਸੀਂ ਫੋਨ ਹੀ ਕਰ ਦੇਣਾ ਸੀ, ਅਸੀਂ ਆਪੇ ਚੱਲ ਕੇ ਆ ਜਾਂਦੇ। ਕਾਹਨੂੰ ਮੁੰਡਿਆਂ ਨੂੰ ਦੁਖੀ ਕੀਤਾ ਐਵੇਂ?
ਉਹ ਨਾਲੇ ਅਸੀਂ ਕਿਹੜਾ ਪਹਿਲੀ ਵਾਰੀ ਥਾਣੇ ਆਏ ਐ, ਸਾਡਾ ਤਾਂ ਰੋਜ਼ ਦਾ ਕੰਮ ਹੈ। ਤੁਹਾਡੇ ਵਰਗੇ ਅਫਸਰਾਂ ਨਾਲ ਹੀ ਸਾਡੇ ਚੱਕਰ ਪੈਂਦੇ ਰਹਿੰਦੇ ਐ। ਐਡੀ ਵੀ ਕਿੱਡੀ ਕੁ ਗੱਲ ਹੋ ਗਈ ਸੀ ਯਾਰ।
ਨਾ ਤੁ ਤੁਸੀਂ ਐਮਐਲਏ ਲੱਗੇ ਹੋਏ
ਉਹ ਐਮਐਲਏ ਨਹੀਂ ਲੱਗੇ ਤਾਂ ਬਦਮਾਸ਼ ਤੇ ਲੱਗੇ ਹੀ ਐ।
ਆ? ਮੁੰਡਿਆ, ਬਾਹਰ ਜਾ, ਬੰਦ ਕਰ ਮਾੜਾ ਜਾ।
ਜਨਾਬ, ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਆਪਾਂ ਬੈਠ ਕੇ ਗੱਲਬਾਤ ਕਰ ਲਈਏ।
ਨਾ ਬੈਠਣ ਨੂੰ ਤੁਸੀਂ ਨਾਨਕੇ ਆਏ ਓਏ?
ਉਹ ਨਾਨਕੇ ਤਾਂ ਨਹੀਂ ਆਏ ਜੀ, ਗੱਲ ਤਾਂ ਫਿਰ ਬਹਿ ਕੇ ਹੀ ਹੋਣੀ ਹੈ ਜੀ।
ਚੱਲ ਬਹਿ ਜਾਓ, ਬਹਿ ਜਾਓ। ਪੰਜਾਬ ਪੁਲਿਸ ਇੰਨੀ ਵੀ ਨਹੀਂ ਮਾੜੀ।
ਪਤਾ ਜੀ, ਇਹ ਅਕਸਰ ਤੁਹਾਡੇ ਨਾਲ ਵਾਹ ਪੈਂਦਾ ਸਾਡਾ।
ਸਾਨੂੰ ਤਾਂ ਬਹੁਤ ਕੁਝ ਪਤਾ ਹੈ, ਪਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਨਾਲ ਕੀ ਹੋਣਾ ਹੈ।
ਆ ਕੋਈ ਗੱਲ ਨਹੀਂ ਜੀ, ਉਹ ਤਾਂ ਫਿਰ ਕਿਹੜਾ ਪਤਾ ਹੀ ਹੈ ਸਾਨੂੰ।
ਤੇ ਨਾਲੇ ਆ ਪਰਦੇ ਜੇ ਵੀ ਕਰਦੀ।
ਲੱਗਦਾ ਪਟਾਕੇ ਪਾਉਣਗੇ।
ਨਹੀਂ ਨਹੀਂ, ਪਟਾਕੇ ਨਹੀਂ ਪਾਉਣਗੇ, ਸੈਟਿੰਗ ਹੋਣ ਲੱਗੀ ਹੈ।
ਅੱਛਾ, ਗੱਲ ਸਹੀ ਹੈ।
ਮੁੰਡੇ, ਬੈਠ ਜਾਓ ਤੁਸੀਂ ਵੀ।
ਜੀ ਜਨਾਬ।
ਬਹਿ ਜਾਓ, ਬਹਿ ਜਾਓ, ਬਹਿ ਜਾਓ,
ਆਲੇ ਬਾਈ, ਘਰ ਦੀ ਗੱਲ ਹੀ ਹੈ।
ਬਹਿ ਜਾਓ।
ਦੱਸਦੇ ਆ ਤੁਹਾਨੂੰ ਵੀ ਘਰ ਦੀ ਗੱਲ ਕੀ ਹੁੰਦੀ ਹੈ।
ਤੇ ਸਾਨੂੰ ਤੁਸੀਂ ਗਲਤੀ ਨਾਲ ਤਾਂ ਨਹੀਂ ਫੜ ਲਿਆ ਹੈਗੇ? ਨਾ ਤੁਸੀਂ ਸਾਡਾ ਨਾਂ ਪੁੱਛਿਆ, ਨਾ ਕੋਈ ਗੱਲ ਨਾ ਬਾਤ। ਹੋ ਸਕਦਾ ਸਾਨੂੰ ਤੁਸੀਂ ਗਲਤੀ ਨਾਲ ਫੜ ਲਿਆ ਹੋ। ਆਹੋ, ਅਸੀਂ ਬਦਮਾਸ਼ ਹੈਗੇ ਹਾਂ, ਅਸੀਂ ਮੰਨਦੇ ਹਾਂ, ਪਰ ਯਾਰ ਤੁਸੀਂ ਸਾਡਾ ਨਾਂ ਹੀ ਨਹੀਂ ਪੁੱਛਿਆ। ਹੋ ਫੜਨਾ ਹੋਰ ਨੂੰ ਹੋਵੇ, ਫੜ ਲਏ ਸਾਨੂੰ ਤੁਸੀਂ।
ਉਹ ਚੱਲ ਫਿਰ ਤੂੰ ਨਾਂ ਦੱਸ ਦੇ, ਕੀ ਹੈ ਤੇਰਾ?
ਲੈ ਪਹਿਲਾਂ ਮੇਰਾ ਬਾਈ ਦੱਸੂ ਨਾਂ ਕੀ ਹੈ, ਕਿਉਂਕਿ ਵੱਡਾ ਬਾਈ ਇਹੀ ਦੱਸਦਾ ਹੁੰਦਾ ਪਹਿਲਾਂ ਨਾਂ।
ਦੱਸ, ਤੇਰਾ ਨਾਂ ਕੀ ਆ ਓਏ?
ਮੇਰਾ ਨਾਂ ਜੀ ਕੀਪੂ ਕਤੂਰਾ।
ਹੈਂ? ਉਹ ਤੇ ਤੂੰ ਦੰਦ ਜੇ ਕੱਢਦਾ, ਤੇਰਾ ਕੀ ਹੈ?
ਮੇਰਾ ਨਾਂ ਨਾ ਜੀ ਮੈਂ ਘੱਟ ਹੀ ਦੱਸਦਾ ਹੁੰਨਾ, ਕਿਉਂਕਿ ਮੇਰਾ ਨਾਂ ਸੁਣ ਕੇ ਸ਼ੇਰ ਵੀ ਥਰ ਥਰਾ ਕੇ ਕੰਬਣ ਲੱਗ ਪੈਂਦੇ ਐ, ਹਾਥੀ ਵੀ ਲੱਤਾਂ 'ਚ ਪੂਛ ਲੈ ਕੇ ਨਾ ਅੱਸੀ ਦੇ ਹੋ ਜਾਂਦਾ ਹੈ। ਕਾਕਾ, ਮੇਰਾ ਨਾਂ ਸੁਣ ਕੇ ਨਾ ਤੁਸੀਂ ਨਾ ਘਬਰਾ ਜਿਓ ਕਿਤੇ।
ਉਹ ਬਾਇਆ ਟੇਕੇ।
ਦੱਸਾਂ ਫਿਰ ਮੇਰਾ ਨਾਂ ਕੀ ਹੈ?
ਓ ਕਾਕਾ, ਦੇ ਕਾਲਜੇ ਤੇ ਹੱਥ ਰੱਖ ਲੈ, ਕੇਰੀ ਹਾਰਟ ਅਟੈਕ ਹੋ ਜਾਂਦਾ ਦਾ। ਤੂੰ ਵੀ ਬਈ।
ਉਹ ਰੱਖ ਲੋ, ਰੱਖ ਲੋ, ਹੱਥ ਰੱਖ ਲੋ। ਉਹ ਚੱਲ ਬੋਲ ਤੂੰ।
ਮੈਨੂੰ ਪਿਆਰ ਨਾਲ ਲੋਕੀ ਬਲੂੰਗੜਾ ਕਹਿੰਦੇ ਆ।
ਉਹ ਨਾ ਤੁਹਾਡੇ ਜਾਨਵਰਾਂ ਵਾਲੇ ਐ ਤੇ ਤੁਸੀਂ ਐਡੇ ਐਡੇ ਕਾਰਨਾਮੇ ਕਿਵੇਂ ਕਰ ਦਿੰਦੇ ਐ?
ਲੈ ਦੱਸ ਯਾਰ, ਕਤੂਰੇ ਤੇ ਬਲੂੰਗੜੇ ਨੂੰ ਤੁਸੀਂ ਐਵੇਂ ਹੀ ਸਮਝਦੇ ਯਾਰ? ਅਸੀਂ ਗਲੀ ਵਿੱਚ ਦੀ ਲੰਘ ਜੀਏ ਤੇ ਕੁੱਤਿਆਂ ਦੀਆਂ ਚੀਕਾਂ ਪਵਾ ਦਿੰਨੇ ਆ।
ਤੇ ਹੁਣ ਫਿਰ ਤੁਹਾਡੀਆਂ ਚੀਕਾਂ ਨਿਕਲਣਗੀਆਂ। ਇੱਥੇ ਨਾਨਕੇ ਨਹੀਂ ਆਏ, ਇਹ ਕਾਕਾ ਥਾਣੇ ਆਏ ਹੋ, ਥਾਣੇ।
ਥਾਣੇ ਤਾਂ ਆਏ ਆ, ਤੇ ਮੈਂ ਤਾਂ ਕਹਿੰਦਾ ਸੀ ਕੋਈ ਲੈ ਦੇ ਕੇ ਕੋਈ ਗੱਲਬਾਤ ਬਣਦੀ ਤੇ ਵੇਖ ਲਓ, ਆਪਣੇ ਚ ਕਿਹੜਾ ਕੋਈ ਓਪਰਾ ਬੰਦਾ ਹੈਗਾ।
ਉਹ ਸਾਡੇ 'ਚ ਕਦੇ ਵੀ ਕੋਈ ਓਪਰਾ ਨਹੀਂ ਹੁੰਦਾਗਾ।
ਜਨਾਬ, ਜੇ ਕਹਿੰਦੇ ਹੋ ਤਾਂ ਕਰੀਏ ਇਹਨਾਂ ਦੀ ਹਵਾ ਚੈੱਕ।
ਜਨਾਬ, ਇਹ ਗੱਲਾਂ ਕੀ ਕਰੀ ਜਾਂਦੇ ਆ?
ਦੱਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਸਾਫ਼-ਸਾਫ਼ ਬੋਲੋ।
ਮੈਂ ਕਹਿੰਦਾ ਜੀ ਆਪਾਂ ਸੈਟਿੰਗ ਜੀ ਕਰ ਲੈਂਦੇ ਕੁਛ।
ਓਏ ਕਾਹਦੀ ਸੈਟਿੰਗ ਆ?
ਜਨਾਬ, ਮੈਨੂੰ ਲੱਗਦਾ ਨਾ ਮਸ਼ੀਨ ਹੇਠਾਂ ਇਹਨਾਂ ਨੂੰ ਪਾਣਾ ਹੀ ਪੈਣਾ।
ਗੱਲ ਤਾਂ ਤੇਰੀ ਮੁੰਡਿਆ ਸਹੀ ਹੈ।
ਉਹ ਨਹੀਂ ਮੰਨਦਾ ਵੀ ਜੇ ਮੰਨ ਲਓ ਸਾਡੇ ਤੁਸੀਂ ਪਟੇ ਮਾਰਨੇ, ਮਸ਼ੀਨ ਤਾਂ ਪਟੇ ਵਾਲੀ ਕਹਿੰਦੇ ਕਾਕਾ ਜੀ ਤੁਸੀਂ, ਤੇ ਅਸੀਂ ਰੁਪਈਆ ਯਾਰ ਦਸ ਹਜ਼ਾਰ ਦੇ ਦਿੰਨੇ ਆ, ਪਟੇ ਕਿਸੇ ਹੋਰ ਦੇ ਮਰਾ ਦਿਓ, ਇਹਦੇ ਮਰਾ ਦਿਓ ਜਾਂ ਇਹਦੇ ਮਰਾ ਦਿਓ, ਪੈਸੇ ਸਾਡੇ ਤੋਂ ਲੈ ਲਓ ਯਾਰ।
ਇਹ ਮੁੰਡਿਓ, ਮੇਰੇ ਹਿਸਾਬ ਨਾਲ ਤਾਂ ਸਹੀ ਕਰੀ ਜਾਂਦੇ ਆ।
ਇਹ ਜਨਾਬ, ਇਹ ਗੱਲਾਂ ਕੀ ਕਰੀ ਜਾਂਦੇ ਆ?
ਗੱਲਾਂ ਤਾਂ ਸਾਡੀਆਂ ਦਮ ਵਾਲੀਆਂ ਐ।
ਲਿਆਓ ਫਿਰ ਬਚਾ ਕੇ ਜੇ ਕੱਢੋ ਦਸ ਹਜ਼ਾਰ ਰੁਪਈਆ।
ਦਸ ਹਜ਼ਾਰ ਤਾਂ ਦੇ ਦਿੰਨੇ ਆ, ਪਰ ਅਸੀਂ ਰੌਲਾ ਰੂਲਾ ਨਹੀਂ ਪਾਉਣਾ, ਰੌਲਾ ਰੂਲਾ ਵੀ ਇਹਨਾਂ ਨੂੰ ਹੀ ਪਾਉਣਾ ਪਊਗਾ।
ਰੌਲਾ ਇਹਨਾਂ ਤੋਂ ਪਾਉਣਾ ਪਊਗਾ?
ਉਹ ਚੀਕਾਂ ਚੂਕਾਂ ਦੀਆਂ ਜਿਹੜੀਆਂ ਮਾਰਨੀਆਂ ਪਟਾ ਵੱਜਣ ਦੀਆਂ।
ਉਹ ਕਿਉਂ ਵੀ ਮੁੰਡਿਓ, ਚੀਕਾਂ ਮਾਰ ਲਓਗੇ ਤੁਸੀਂ?
ਪਹਿਲਾਂ ਇਹ ਤੋਂ ਮਰਾ ਕੇ ਵੇਖੋ ਜੀ, ਅਸੀਂ ਚੀਕ ਚੈੱਕ ਕਰਾਂਗੇ। ਉਹ ਚੀਕਾਂ ਹੀ ਗਲਤ ਮਾਰੀ ਗਏ, ਮੁੜ ਕੇ ਲੋਕੀ ਸਾਡੇ ਅਗਲਾ ਕਹੂ ਏਡੇ ਤਗੜੇ ਬਦਮਾਸ਼ ਐ, ਲੰਡੂ ਜੀ ਚੀਕ ਮਾਰੀ ਜਾਂਦੇ ਯਾਰ।
ਇਹਨਾਂ ਦੀ ਜਿਹੜੀ ਭਾਜੀ ਵਾਲੀ ਚੀਕ ਹੈ, ਇਹ ਮਾਰ ਸਕਦਾ ਹੈ ਸਰੀਰ ਦੇ ਹਿਸਾਬ ਨਾਲ।
ਹਾਂ, ਗਾਡਰ ਚਾਹੀਦੀ ਚੀਕ, ਗਾਡਰ।
ਚੱਲ
ਤੇ ਮੇਰੀ ਜਿਵੇਂ ਹੁਣ ਪਤਲੀ ਜਿਹੀ ਚੀਕ ਹੋਊਗੀ, ਇਹ ਬਾਈ ਪਤਲੀ ਜਿਹੀ ਚੀਕ ਮਾਰ ਸਕਦਾ।
ਉਹ ਚੱਲ ਪਹਿਲਾਂ ਤੂੰ ਚੀਕ ਮਾਰ, ਜਿਵੇਂ ਪੜੇ ਪੈਂਦੇ ਹੁੰਦੇ ਆ, ਚੀਕਾਂ ਮਾਰਦੇ ਆ, ਮਾਰ ਚੀਕ। ਓਏ
ਦੱਸ ਯਾਰ,
ਨਹੀਂ ਬਈ, ਨਹੀਂ ਨਹੀਂ, ਬਣੀ ਨਹੀਂ ਗੱਲ।
ਉਹ ਸਹੀ ਚੀਕ ਮਾਰ, ਜਿਵੇਂ ਚੀਕਾਂ ਕਢਾਉਣਾ ਉਹਨਾਂ ਤੂੰ।
ਉਹ ਨਾ ਫੀਲ ਨਹੀਂ ਆ ਰਹੀ ਇਹਦੇ ਚ, ਚੀਕ ਚੋਂ ਫੀਲ ਨਹੀਂ ਆ ਰਹੀ,
ਉਹ ਤੈਨੂੰ ਮੈਂ ਦੇਵਾਂ ਫੀਲ। ਵੱਜੇ।
ਟੋਨ ਸਹੀ ਨਹੀਂ ਆ ਰਹੀ ਭਾਜੀ।
ਜਨਾਬ, ਹੁਣ ਪੁਲਿਸ ਵਾਲਿਆਂ ਤੋਂ ਚੀਕਾਂ ਮਰਵਾਵਾਂਗੇ, ਕਮਾਲ ਦੀ ਗੱਲ ਹੈ ਜੀ।
ਓਏ ਰੋਜ਼ ਤੂੰ ਚੀਕਾਂ ਕਢਾਉਣਾ, ਇੱਕ ਦਿਨ ਚੀਕਾਂ ਮਾਰ ਨਹੀਂ ਸਕਦਾ? ਮਾਰ ਚੀਕ।
ਰੁਪਈਆ ਪੰਦਰਾਂ ਹਜ਼ਾਰ ਦੇਣਾ ਹੈ, ਚੀਕਾਂ ਮਾਰਨੀਆਂ ਪੈਣੀਆਂ ਤੁਹਾਨੂੰ।
ਉਹ ਗੱਲ ਸੁਣ, ਪਹਿਲਾਂ ਦਸ ਕਹਿੰਦੇ ਸੀ, ਹੁਣ ਪੰਦਰਾਂ ਤੇ ਆ ਗਏ ਆ।
ਉਹ ਪੰਜ ਚੀਕਾਂ ਦਾ ਮੈਂ ਕਿਹਾ ਉਹ ਵੀ ਲੈ ਲਓ, ਚੀਕਾਂ ਵੀ ਇਹੀ ਮਾਰੀ ਜਾਣਗੇ, ਅਸੀਂ ਚੁੱਪ ਕਰਕੇ ਬੈਠੇ ਰਵਾਂਗੇ।
ਨਾਲੇ ਚੱਜ ਦੀਆਂ ਚੀਕਾਂ ਵੱਜ ਜਾਣਗੀਆਂ।
ਉਹ ਫੇਰ ਤੁਸੀਂ ਪੈਸੇ ਕੱਢੋ, ਚੀਕਾਂ ਤਾਂ ਮੈਂ ਇਹਨਾਂ ਦੇ ਆਪੇ ਕਢਾ ਲੂੰਗਾ।
ਚੀਕ ਸੁਰ ਚ ਚਾਹੀਦੀ ਸਾਨੂੰ ਪੂਰੀ ਐ, ਵਧੀਆ।
ਚੱਲ ਜਿਵੇਂ ਤੂੰ ਰੋਜ਼ ਚੀਕਾਂ ਕਢਾਉਣਾ, ਅੱਜ ਚੀਕ ਕੱਢ।
ਜਨਾਬ, ਮੇਰਾ ਭਰਾ ਹੈਗਾ, ਉਹਦੇ ਤੋਂ ਕਢਵਾ ਲਓ ਜੀ ਚੀਕਾਂ।
ਆਏ ਤੋਂ ਮਰਾ ਕੇ ਵੇਖ ਲੈ ਬਾਈ, ਤੇਰੀ ਚੀਕ ਚ ਨਾ ਕੋਈ ਮੁੜ ਕੇ ਫਾਲਟ ਆ ਜੀ।
ਮੰਨ ਕੇ ਚੱਲੋ ਯਾਰ ਵੀ ਪਟਾ ਵੱਜਿਆ, ਪਟਾ ਵੱਜਣ ਤੋਂ ਬਾਅਦ ਜਿਹੜੀ ਚੀਕ ਵੱਜਣੀ, ਉਹ ਚੀਕ ਮਾਰਨੀ ਹੈ।
ਮਾਰ ਚੀਕ ਯਾਰ।
ਇਹ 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 ਮੰਨ ਇਹ
ਮਾਰਤਾ ਏ ਆ।
ਐ ਆਹ ਗੱਲ ਵੀ ਹੋਈ ਹੈ ਨਾ, ਚੀਕ ਹੈ, ਪਤਾ ਲੱਗਦਾ ਹੈ ਵੀ ਅੰਦਰੋਂ ਬੰਦਾ ਇੱਕ ਅੰਦਰੋਂ ਕੁਆਲਿਟੀ ਦੇ ਰਿਹਾ ਹੈ, ਅੰਦਰੋਂ
ਹਾਂ, ਅੰਦਰ
ਪੰਜ ਹਜ਼ਾਰ ਦੇ ਇਨਾਮ ਦਾ ਜਨਾਬ, ਮੈਂ ਉਹਦੇ ਨਾਲ ਹੀ ਮਰਾ ਦੂੰ।
ਕੁਆਲਿਟੀ ਦੇ ਰਿਹਾ ਬੰਦਾ।
ਇਹਨੂੰ ਦੋ ਸੌ ਵੱਧ ਦਿਓ ਜੀ, ਆਪੇ ਇਹਦੀਆਂ ਆਪੇ ਮਰਾ ਦੂਗਾ।
ਹਾਂ, ਇਹ ਵੀ ਠੀਕ ਹੈ।
ਚਲੋ ਠੀਕ ਹੈ, ਠੀਕ ਹੈ ਬਈ।
ਤੇ ਪੇਮੈਂਟ ਤੁਹਾਨੂੰ ਅਸੀਂ ਕਰਦੀ ਹੁਣ ਕਿ ਕਿਵੇਂ ਜੀ?
ਕਰੋ ਕਰੋ, ਪੇਮੈਂਟ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੁੰਦਾ।
ਮੈਂ ਕਿਹਾ ਰੈਸਲ ਜੀ ਕਰਨ ਦੇ ਕਰ ਲੈਂਦੇ ਕਿ ਲੋੜ ਹੀ ਨਹੀਂ?
ਲੋੜ ਹੀ ਨਹੀਂ।
ਦੇ ਦਾਂ ਪੈਸੇ ਫਿਰ?
ਕੱਢੋ।
ਚੀਕਾਂ ਦੀ ਕੁਆਲਿਟੀ ਵਧੀਆ ਹੋਵੇ ਜੀ ਬਸ।
ਹਾਂ।
ਉਹ ਨਾ ਕਿਤੇ ਲੰਡੂ ਜੀਆਂ ਚੀਕਾਂ ਉਹਨੇ ਸਾਡੇ ਅਗਲੇ ਕਮਾਲ ਆ ਯਾਰ, ਕਤੂਰਾ ਤੇ ਬਲੂੰਗੜਾ ਹੈ।
ਉਹ ਕੋਈ ਨਹੀਂ, ਸਾਰੇ ਹੀ ਫੜਾ ਦਿਓ ਜੀ, ਗੰਢ ਗੁੰਡ ਨੂੰ ਕੀ ਆ।
ਉਹ ਗੰਨਾ ਕੀ ਗੱਲ ਹੈ ਭਰਾਵਾ।
ਉਹ
ਆਲੋ ਆਲੋ ਆਲੋ, ਫੜੋ ਰੁਪਈਏ ਫੜੋ।
ਚਲੋ ਜਾਓ ਤੁਸੀਂ ਹੁਣ, ਜਾਓ ਜਾਓ।
ਅਸੀਂ ਜਾ ਵੜੀਏ। ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਮਿਲਦੇ ਰਵਾਂਗੇ ਜੀ, ਕੋਈ ਨਹੀਂ ਫੇਰ ਆਉਂਦੇ ਹੀ ਰਵਾਂਗੇ।
ਉਹ
ਤੇ ਚੀਕਾਂ ਦੀ ਮਨੀ ਨਾ ਫੀਲਿੰਗ ਵਧੀਆ ਹੋਣੀ ਚਾਹੀਦੀ, ਮੈਂ ਕਹਿੰਦਾ ਪਤਾ ਲੱਗਦੀ ਲੋਕਾਂ ਨੂੰ ਵੀ ਚੀਕਾਂ ਵੱਜੀਆਂ ਸਾਡੀ।
ਉਹ ਠੀਕ
ਬਾਈ, ਤੂੰ ਜਾਣਦਾ ਕਿ ਤੇਰੀਆਂ ਹੁਣ ਕਢਾਵਾਂ ਚੀਕਾਂ ਮੈਂ?
ਠੀਕ,
ਉਹ ਚੱਲ ਭਰਾਵਾ, ਇਹ ਤਾਂ ਬੜਾ ਕੱਬਾ ਹੈ ਯਾਰ।
ਚੱਲ ਜਾਓ ਹੁਣ ਫਿਰ ਤੁਸੀਂ।
ਆਇਆ ਆਇਆ, ਉਰੇ ਆਇਆ।
ਚੰਗਾ ਜੀ, ਸਤਿ ਸ੍ਰੀ ਅਕਾਲ।
ਓਕੇ, ਜਾਓ ਓਏ ਮੁੰਡਿਓ, ਬੋਤਲ ਲਿਆਓ ਤੇ ਨਾਲੇ ਮੁਰਗਾ ਮੁਰਗਾ ਲੈ ਕੇ ਆਓ। ਓਏ ਗੱਲ ਸੁਣੋ ਓਏ, ਓਏ ਆ ਨੋਟ ਤਾਂ ਮੈਨੂੰ ਨਕਲੀ ਲੱਗਦੇ ਆ। ਉਹ ਪਤੰਦਰੋ, ਨਾਲੇ ਆਪਾਂ ਨੂੰ ਨਕਲੀ ਨੋਟ ਦੇ ਗਏ ਤੇ ਨਾਲੇ ਚੀਕਾਂ ਵੀ ਆਪਣੀਆਂ ਕਢਾ ਗਏ।